ਅਗਲੀ ਖਬਰ ਦਾ ਰੁਖ ਕਰਦੇ ਹਾਂ। ਅਗਲੀ ਖਬਰ ਪਟਿਆਲਾ ਦੀ ਹੈ। ਪਟਿਆਲਾ ਵਿੱਚ ਸਹੁਰੇ ਪਰਿਵਾਰ ਵੱਲੋਂ 3 ਮਹੀਨੇ ਦੇ ਨਵਜਾਤ ਬੱਚੀ ਦੀ ਮਾਂ ਪ੍ਰੀਤੀ ਰਾਣੀ ਨੂੰ ਦਾਜ ਦੀ ਬਲੀ ਚੜਾਇਆ ਗਿਆ। ਇਸ ਟਾਈਮ ਪੁਲਿਸ ਨੇ ਡੋਰੀ ਐਕਟ ਤਹਿਤ ਵੱਖ-ਵੱਖ ਧਾਰਾਵਾਂ ਲਾ ਕੇ ਮਾਮਲਾ ਦਰਜ ਕੀਤਾ ਗਿਆ। ਮੁਜਰਮ ਦੀ ਜਿਹੜੀ ਭਾਲ ਆ ਉਹ ਜਾਰੀ ਆ। ਸਹੁਰੇ ਪਰਿਵਾਰ ਤੇ ਮਾਮਲਾ ਦਰਜ ਕੀਤਾ ਜਾ ਰਿਹਾ ਪਟਿਆਲਾ ਪੁਲਿਸ ਦੇ ਵੱਲੋਂ। ਵਿਆਹ ਹੋਣ ਤੋਂ ਇੱਕ ਸਾਲ ਬਾਅਦ ਹੀ ਦਾਜ ਦੀ ਬਲੀ ਚੜਾ ਦਿੱਤੀ ਸੀ 20 ਸਾਲਾ ਪ੍ਰੀਤੀ ਰਾਣੀ। ਮੇਜਰ ਸਿੰਘ ਸਰਕੜਾ ਫਾਰਮ ਤੇ 21 ਜਨਵਰੀ 2024 ਨੂੰ ਹੋਇਆ ਸੀ ਪ੍ਰੀਤੀ ਰਾਣੀ ਦਾ ਵਿਆਹ। ਮੇਜਰ ਸਿੰਘ ਪ੍ਰੀਤੀ ਰਾਣੀ ਨੂੰ ਦੇਈ ਕਰਦਾ ਸੀ ਤੰਗ ਪਰੇਸ਼ਾਨ, ਮੋਟਰਸਾਈਕਲ ਦੀ ਮੰਗ ਤੇ ਕਦੇ ਮੋਬਾਈਲ ਲੈਣ ਦੀ ਜਿੱਦ ਕਰਦਾ ਸੀ ਸਹੁਰਾ ਪਰਿਵਾਰ, ਜਿਸ ਨੂੰ ਲੈ ਕੇ ਅੱਜ ਪਟਿਆਲਾ ਦੇ ਵਿੱਚ ਵੱਡੀ ਕਾਰਵਾਈ ਪੰਜਾਬ ਪੁਲਿਸ ਦੇ ਵੱਲੋਂ ਕੀਤੀ ਗਈ ਆ ਕਿ ਜਿਹੜੀ ਮਾਮਲਾ ਦਰਜ ਕੀਤਾ ਗਿਆ ਡੋਰੀ ਐਕਟ ਦੇ ਤਹਿਤ ਜਿਹੜਾ ਮਾਮਲਾ ਦਰਜ ਕੀਤਾ ਗਿਆ। ਆਓ ਤੁਹਾਨੂੰ ਦਿਖਾਉਣੇ ਆ ਪਟਿਆਲਾ ਤੋਂ ਕੇਸ਼ਵ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਕੀ ਨਾਮ ਹੈ ਜੀ?
इंद्रो देवी। इंद्रो देवी।
ਕੀ ਗੱਲ ਹੋਈ ਹੈ ਦੱਸੋ ਤੁਹਾਡੇ ਨਾਲ।
मेरे दहेज के ऊपर मेरी बेटी मार दी उनने।
ਕਿਹਨਾਂ ਨੇ ਮਾਰੀ ਹੈ?
मेजर सिंह ने। ये सारे परिवार ने रल के ही मारी है। दहेज के ऊपर कलेश, जद की ब्याह है, साल होया ब्याह होया है, कलेश रबदा 10 दिन बाद ही कलेश करवे लगो। दहेज मांगना मैंने, फोन मांगना, मोटरसाइकिल मांगनी, पीसा मांगनी, सगन स्कीम के पीसा भी रख लिए मैंने। बस यही रोले में मेरी बेटी खपा दी। अब ਵਿਆਹ ਨੂੰ ਇੱਕ ਸਾਲ, ਜਨਵਰੀ, 1 ਜਨਵਰੀ ਦਾ ਸੀ, ਹੁਣ ਜਨਵਰੀ ਨੂੰ ਲਾ ਕੇ ਦੇ 3 ਮਹੀਨੇ ਉੱਪਰ ਹੋ ਗਏ ਨੇ ਬਸ।
ਕਿੰਨੇ ਸਾਲ ਹੋ ਗਏ ਵਿਆਹ ਨੂੰ? ਬੱਚਾ ਵੀ ਹੈ ਕੋਈ?
ਹਾਂ, 2-2.5 ਮਹੀਨੇ ਦਾ ਬੱਚਾ, 3 ਮਹੀਨੇ ਦਾ।
ਤੁਹਾਡਾ ਜਵਾਈ ਹੈ, ਕੀ ਕੰਮ ਕਰਦਾ ਜੀ ਤੁਹਾਡਾ?
ਫਲੈਕਸ ਦਾ ਜੀ, ਫਲੈਕਸ।
ਹੁਣ ਕਿਵੇਂ ਦੀ ਕਾਰਵਾਈ ਚੱਲਦੇ ਹੋ?
ਹਾਂਜੀ।
ਤੁਹਾਨੂੰ ਕਦੋਂ ਪਤਾ ਚੱਲਿਆ ਮਰ ਗਈ ਉਹਨੇ ਤੇ?
ਗੁਆਂਢੀਆਂ ਨੇ ਫੋਨ ਕਰਕੇ ਦੱਸਿਆ ਵੀ ਤੁਹਾਡੀ ਕੁੜੀ ਮਾਰਤੀ, ਤੁਸੀਂ ਆ ਜਾਓ ਇੱਥੇ।
ਪਹਿਲਾਂ ਵੀ ਕਦੇ ਐਵੇਂ ਕੁੱਟ ਮਾਰ ਕੁੱਟ ਕਰ?
ਪਹਿਲਾਂ ਮਾਰਦਾ ਸੀ, ਛੇੜਦਾ ਸੀ, ਅਸੀਂ ਘਰੇ ਲੈ ਜਾਂਦੇ ਸੀ, ਫੇਰ ਮਾਰਦਾ ਸੀ, ਛੇੜਦਾ ਸੀ, ਫੇਰ ਅਸੀਂ ਘਰੇ ਲੈ ਜਾਂਦੇ। ਬਸ ਰਾਜੀ ਰਿਸ਼ਤੇ ਨਾਲ ਫੇਰ ਲਿਆਂਦਾ ਸੀ, ਪੈਰਾਂ ਫੜਦਾ, ਗਿੜਗੜਾਉਂਦਾ, ਸਾਰਾ ਕੁਛ ਕਰਦਾ, ਫੇਰ ਅਸੀਂ ਭੇਜਦੇ ਸੀ। ਫੇਰ ਸਾਨੂੰ ਡਰਾਬੇ ਦਿੰਦਾ ਸੀ, ਮੈਂ ਮਰ ਜਾਵਾਂਗਾ, ਇਹਨੂੰ ਮਾਰ ਦਾਂਗਾ। ਕੁੜੀ ਦੇ ਜਵਾਕ ਹੋਣਾ ਸੀ ਹੋਣ ਵਾਲਾ ਸੀ, ਤਾਂ ਕਰਕੇ ਅਸੀਂ ਫੇਰ ਚੁੱਪ ਕਰ ਦਿੰਦੇ ਸੀ। ਮੈਂ ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸੰਭਲ ਜੂਗਾ, ਸੰਭਲ ਜੂਗਾ। ਇਹਨੇ ਦਹੇਜ ਦੀ ਮੰਗ ਬੰਦ ਨਹੀਂ ਕੀਤੀ, ਕੁੜੀ ਮਾਰਤੀ ਸਾਡੀ ਦਹੇਜ ਦੇ ਉੱਤੇ ਨੇ, ਪਰ ਇਹਨੇ ਮੰਗ ਨਹੀਂ ਬੰਦ ਨਹੀਂ ਕੀਤੀ।
ਕਿਵੇਂ ਦੀ ਕਾਰਵਾਈ ਜਾਂਦੇ ਹੋ ਤੁਸੀਂ?
ਮੈਨੂੰ ਤਾਂ ਇਨਸਾਫ ਮਿਲਣਾ ਚਾਹੀਦਾ। ਜਿਵੇਂ ਮੇਰੀ ਕੁੜੀ ਮਾਰੀ, ਸਾਰੇ ਟੱਬਰ ਨੂੰ ਇੱਥੇ ਮੌਜੂਦਾ ਕਰੋ ਲਿਆ ਕੇ, ਸਾਰਾ ਪਰਿਵਾਰ ਵੱਲੋਂ ਉਹਦੇ ਸਾਰਿਆਂ ਨੂੰ ਇੱਥੇ ਲਾ ਕੇ ਉਹ ਕਰੋ, ਕਸਟਡੀ ਤੇ ਲਓ ਤੇ ਮੈਨੂੰ ਇਨਸਾਫ ਦਿਵਾਓ।
ਥਾਣਾ ਕਿਹੜਾ ਪੈਂਦਾ?
ਸਨੌਰ। ਕੱਲ੍ਹ ਦੇ ਅਸੀਂ ਫਿਰ ਰਹੇ ਨੇ, ਕੱਲ੍ਹ ਦੇ ਮੇਰੀ ਕੁੜੀਆਂ 2 ਵਜੇ ਦੀ ਕੁੜੀਆਂ ਅਸੀਂ ਚੁੱਕ ਕੇ ਲਿਆਈ ਹੋਈ ਹੈ। ਕੱਲ੍ਹ ਦੇ ਫਿਰ ਰਹੇ ਨੇ, ਕੱਲ੍ਹ ਦਾ ਸਾਨੂੰ ਕੋਈ ਕਾਰਵਾਈ ਕੁਛ ਨਹੀਂ ਹੋਈ, ਨਾ ਥਾਣੇਦਾਰ ਕਰਦੇ, ਨਾ ਕੁਛ ਨਹੀਂ ਕਰਦੇ। ਕੱਲ੍ਹ ਦੇ ਅਸੀਂ ਐਂ ਪਰੇਸ਼ਾਨ ਹੋਏ ਫਿਰ ਰਹੇ ਨੇ।
ਕੀ ਨਾਮ ਹੈ ਜੀ ਆਪਣਾ?
ਬੰਟੀ ਰਾਮ ਜੀ।
ਕਿਹੜੀ ਜਗ੍ਹਾ ਰਹਿੰਦੇ ਹੋ?
ਸ਼ਤਰਾਣੇ ਜੀ।
ਕੀ ਗੱਲ ਹੈ ਜੀ ਦੱਸ ਦਿਓ।
ਇੱਥੇ ਪਿੰਡ ਸੁਰਕੜੇ ਫਾਰਮ ਸਾਡੀ ਕੁੜੀ ਮਾਰਤੀ ਜੀ ਉਹਨਾਂ ਨੇ।
ਕਿਹਨਾਂ ਨੇ ਮਾਰੀ?
ਸਹੁਰੇ ਪਰਿਵਾਰ ਨੇ ਉਹਨਾਂ ਨੇ ਕੁੜੀ ਮਾਰਤੀ। ਕੱਲ੍ਹ ਮੌਜੂਦਾ ਉੱਥੋਂ ਮਤਲਬ ਦਾਜ ਦਹੇਜ ਦੀ ਮੰਗ ਕਰਦਾ ਸੀ ਉਹ, ਦਾਜ ਦਹੇਜ ਦੀ ਮੰਗ ਕਰਕੇ ਕੁੜੀ ਨੂੰ ਤੰਗ ਰੱਖਦਾ ਸੀ।
ਇੱਕ ਸਾਲ 3 ਮਹੀਨੇ ਹੋਏ ਨੇ ਵਿਆਹ ਨੂੰ ਵੀ। ਇੰਨੇ ਪ੍ਰਤੀ ਉਹ ਝਗੜੇ ਮਾਰਦਾ ਸੀ, ਕੁੱਟਦਾ ਸੀ ਤੇ ਹਰੇਕ ਮਹੀਨੇ ਕੁੜੀ ਘਰ ਆ ਜਾਂਦੀ ਸੀ ਲੜ ਉਹ ਕਰਕੇ, ਫਿਰ ਉਹ ਲੈ ਜਾਂਦਾ ਸੀ, ਫਿਰ ਉਹ ਮਿੰਨਤ ਮੁੰਨਤ ਕਰਕੇ ਲੈ ਜਾਂਦੇ ਸੀ ਸਾਡੇ ਤੋਂ।
ਕੀ ਨਾਮ ਆ, ਕਿਹੜੇ ਪਿੰਡ ਦੇ ਰਹਿਣ ਵਾਲੇ ਸੀ?
ਸੁਰਕੜਾ ਫਾਰਮ।
ਨਾਮ ਕੀ ਹੈ?
ਮੇਜਰ।
ਇਹ ਜਿਹਨਾਂ ਦੇ ਉੱਪਰ ਐਲੀਗੇਸ਼ਨ ਲਾ ਰਹੇ ਤੁਸੀਂ ਮਾਰਾ ਜਿਹਨਾਂ ਦਾ, ਕੌਣ ਕੌਣ ਹੈ ਜੀ?
ਉਹ ਉਹਦੀ ਭੈਣ ਹੈ ਮੇਜਰ ਦੀ, ਦੋ ਭੈਣਾਂ ਨੇ, ਦੋ ਜੀਜੇ ਨੇ, ਇੱਕ ਉਹਦਾ ਡੈਡੀ ਹੈ ਤੇ ਇੱਕ ਉਹਦਾ ਵੱਡਾ ਭਰਾ ਹੈ।
ਕਿਵੇਂ ਦੀ ਕਾਰਵਾਈ ਜਾਂਦੇ ਹੋ?
ਕਾਰਵਾਈ ਤੇ ਹਾਲੇ ਸਾਨੂੰ ਤਾਂ ਕੁਝ ਨਹੀਂ ਪਤਾ ਲੱਗਿਆ ਜੀ।
ਮਾਰਿਆ ਕਿਵੇਂ ਆ ਮਤਲਬ?
ਮਾਰਿਆ ਤਾਂ ਗਲ ਘੋਟ ਕੇ ਮਾਰਿਆ ਹੋਇਆ ਜੀ, ਜਿਹੜੀ ਚੀਜ਼ ਆਪਾਂ ਨੂੰ ਦਿਖੀ ਹੈ। ਫਿਰ ਉਹਨੂੰ ਫਾਹੇ ਦਿੱਤਾ ਹੈ, ਕੀ ਦਿੱਤਾ ਹੈ, ਇਹ ਚੀਜ਼ਾਂ ਸਾਨੂੰ ਕੁਝ ਨਹੀਂ ਦੱਸਿਆ ਉਹਨੇ।
ਕੀ ਮੰਗ ਕਰਦੇ ਹੋ? ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਮੰਗ ਤਾਂ ਇਹ ਹੈ ਇਨਸਾਫ ਮਿਲੇ ਸਾਨੂੰ ਤੇ ਜੀ।
ਇੱਧਰ ਕੀ ਨਾ
ਇਹ ਸਿੰਘ ਅੰਗਰੇਜ਼ ਸਿੰਘ।
ਪੂਰਾ ਕੀ ਮਾਮਲਾ ਹੈ ਜਿਹੜਾ ਕੁੜੀ ਦਾ?
ਇਹ ਜੋ ਸਾਨੂੰ ਕੱਲ ਟੈਲੀਫੋਨ ਆਇਆ ਸੀ ਉੱਥੋਂ ਪਿੰਡ ਸਰਕੜੇ ਫਾਰਮ ਤੋਂ ਤੇ ਐਂ ਕਰਕੇ ਲੇਡੀ ਜਿਹੜੀ ਉਹ ਤੇ ਮਾਰਤੀ ਹੈ। ਤੇ ਅਸੀਂ ਉੱਥੇ ਗਏ ਸੀ ਤੇ ਲਿਆ ਕੇ ਫਿਰ ਪਰਚਾ ਦਿੱਤਾ ਉਹਦੇ ਮੁੰਡੇ ਦੇ, ਉਹਦੇ ਘਰ ਦੇ ਖਿਲਾਫ, ਮੇਜਰ ਸਿੰਘ ਸਾਨਾ ਵਜ਼ੀਰ ਸਿੰਘ, ਦੋ ਉਹਦੀਆਂ ਭੈਣਾਂ, ਦੋ ਜੀਜੇ, ਇਹਨਾਂ ਦੇ ਮਤਲਬ ਖਿਲਾਫ ਅਸੀਂ FIR lodge ਕੀਤੀ।
ਸਰ, ਇਹ ਕੁੜੀ ਨੂੰ ਪਹਿਲਾਂ ਹੀ ਕੰਮ ਕਰਦਾ ਪਿੱਛੇ ਡੋਰੀ ਐਕਟ ਵੀ ਕਰਾਇਆ?
ਹਾਂ ਹਾਂਜੀ, ਡੋਰੀ ਐਕਟ ਨਾਲ ਹੀ ਹੋਇਆ ਜੀ।
ਕਿਹੜੀ ਤਾਂ ਡੋਰੀ ਐਕਟ ਤਹਿਤ ਦਿੱਤਾ ਗਿਆ?
ਹਾਂਜੀ, ਡੋਰੀ ਐਕਟ ਤਹਿਤ ਪਰਚਾ ਦਿੱਤਾ।
ਤੇ ਹਾਲੇ ਗ੍ਰਿਫਤਾਰੀ ਤਾਂ ਹੋਣੀ ਨਹੀਂ?
ਨਹੀਂ, ਗ੍ਰਿਫਤਾਰੀ ਨਹੀਂ ਹੋਈ।
ਹਾਲੇ ਫਰਾਰ ਨੇ।
ਹਾਂਜੀ।
ਉਹਦਾ ਪਰਿਵਾਰ ਦਾ ਆਰੋਪ ਹੈ ਕਿ ਮੁੰਡਾ ਚਿੱਟਾ ਵਗੈਰਾ ਪੀਂਦਾ ਸੀ, ਕੋਈ ਡੋਪ ਟੈਸਟ ਵਗੈਰਾ ਵੀ ਕਰਾਇਆ ਜਾਏਗਾ ਉਹਦਾ?
ਹਾਂ, ਕਰਾਵਾਂਗੇ, ਡੋਪ ਟੈਸਟ ਕਰਾਵਾਂਗੇ ਜੇ ਚਿੱਟਾ ਪੀਂਦਾ ਹੋਇਆ ਕਰਾਓ, ਡੋਪ ਟੈਸਟ ਕਰਾਵਾਂਗੇ।
ਤੇ ਹੁਣ ਕੀ ਕਿਹੜੀ ਕਿਹੜੀ ਧਾਰਾ ਲਗਾਈ ਗਈ ਜੀ?
ਇਹ ਧਾਰਾ ਲਗਾਈ ਹੈ BNS ਦੇ ਹਿਸਾਬ ਨਾਲ ਲਗਾਈ 80 ਤੇ ਤੋਂ 61 ਜਿਵੇਂ 2।
ਇਹ ਇੱਕ ਪੁਲਿਸ ਮੁਲਾਜ਼ਮ ਦਾ ਬੇਟਾ ਹੈ?
ਤੇ ਹਾਂ, ਜਾਂ ਹੋਮਗਾਰਡ ਦਾ ਮੁੰਡਾ, ਹੋਮਗਾਰਡ ਚ ਉਹਦਾ ਮੁੰਡਾ।
ਕੀ ਨਾਮ ਕੀ ਹੈ? ਨਾਮ ਕੀ ਹੈ?
ਨਾਮ ਆ ਉਹਦਾ ਮੇਜਰ ਸਿੰਘ।